ਬੋਲਾਂ।
ਹਾਂਜੀ ਬੇਟਾ, ਜਿਹੜੇ ਡਰੈਗਨ ਬੋਟ ਮੁਕਾਬਲੇ ਜਿਹੜੇ ਜਿੱਤ ਕੇ ਆਏ ਜੇ, ਕਿੱਥੇ ਹੋਏ ਤੁਹਾਡੇ ਮੁਕਾਬਲੇ?
ਇਹ ਭੋਪਾਲ ਹੋਏ ਸੀ, MP, Madhya Pradesh.
ਅੱਛਾ, ਤੇ ਆਪਣੇ ਤੁਹਾਡੀ ਕਿੰਨਵੀਂ ਪੋਜੀਸ਼ਨ ਆਈ ਆ? ਕਿਹੜੇ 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 ਮੈਡਲ ਜਿੱਤੇ ਤੁਸੀਂ ਉੱਥੋਂ?
ਸਾਡੀ ਡਰੈਗਨ ਬੋਟ ਹੋਈ ਸੀ, ਉਹਦੇ ਵਿੱਚੋਂ ਸਾਡੀ 500 ਗਰਲਜ਼ ਦੀ ਹੋਈ ਸੀ, 500 ਮਿਕਸ ਹੋਈ ਸੀ ਬੋਇਜ਼ ਦੀ ਅਤੇ ਗਰਲਜ਼ ਦੀ, ਅਤੇ 200 ਹੋਈ ਸੀ ਗਰਲਜ਼ ਦੀ, ਅਤੇ ਉਹਨਾਂ ਵਿੱਚੋਂ ਸਾਰੇ ਸਾਡੇ ਸਿਲਵਰ ਆਏ ਨੇ।
ਕਿਵੇਂ ਦੇਖਦੇ ਜਿਸ ਤਰੀਕੇ ਨਾਲ ਤੁਹਾਡੇ ਕੋਚ ਸਾਹਿਬ ਨੇ ਤੁਹਾਨੂੰ ਤਿਆਰੀ ਕਰਾ ਕੇ ਉੱਥੇ ਭੇਜਿਆ ਡਰੈਗਨ ਬੋਟ ਮੁਕਾਬਲਿਆਂ ਦੇ ਵਿੱਚ, ਅੱਜ ਮੈਡਲ ਜਿੱਤ ਕੇ ਵਾਪਸ ਪਰਤੇ ਜੇ, ਨੈਸ਼ਨਲ ਪੱਧਰੀ ਮੈਡਲ ਜਿੱਤੇ ਨੇ, ਤੇ ਮਨ 'ਚ ਕਿੰਨਾ ਕੁ ਅੱਜ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ। ਸਾਡੇ ਪਿੱਛੇ ਸਾਡੇ ਮਤਲਬ ਪੇਰੈਂਟਸ, ਸਾਡੇ ਸਰ ਦੀ ਬਹੁਤ ਸਪੋਰਟ ਰਹੀ ਆ ਅਤੇ ਸਾਨੂੰ ਬਹੁਤ ਚੰਗਾ ਲੱਗਣ ਦਿਆ, ਬਹੁਤ ਮਾਣ ਮਹਿਸੂਸ ਹੋਣ ਦਿਆ।
ਕੀ ਨਾਮ ਤੁਹਾਡਾ, ਕਿਸ ਸਕੂਲ 'ਚ ਪੜ੍ਹਦੇ ਹੋ?
ਮੇਰਾ ਨਾਂ ਰਾਜਪ੍ਰੀਤ ਕੌਰ ਆ ਅਤੇ ਮੈਂ ਸ਼ਹੀਦ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਪੜ੍ਹਦੀ ਹਾਂ, ਕੰਗ।
ਜੀ, ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਕਿਰਨਪ੍ਰੀਤ ਕੌਰ ਆ।
ਕਿਹੜੇ ਕਿਹੜੇ ਸਕੂਲ ਪੜ੍ਹਦੇ ਹੋ?
ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਸੀਨੀਅਰ ਸੈਕੰਡਰੀ ਸਕੂਲ ਕੰਗ।
ਅੱਛਾ, ਕਿਹੜੇ ਮੁਕਾਬਲੇ ਜਿੱਤ ਕੇ ਆਏ ਜੀ ਅੱਜ?
ਅਸੀਂ water sports dragon boat kayaking canoeing association ਵੱਲੋਂ ਕਰਾਏ ਜਾਂਦੇ ਆ। MP ਵਿੱਚ ਨੈਸ਼ਨਲ ਹੋਈ ਸੀ ਭੋਪਾਲ ਵਿਖੇ, ਉੱਥੋਂ ਸਾਡੇ ਸਿਲਵਰ ਮੈਡਲ ਆਏ ਨੇ।
ਕਿਵੇਂ ਦੇਖਦੇ ਜਿਸ ਤਰੀਕੇ ਨਾਲ ਸੰਸਥਾ 'ਚ ਤੁਹਾਨੂੰ ਤਿਆਰੀ ਕਰਾ ਕੇ ਭੇਜਿਆ ਗਿਆ ਤੇ ਅੱਜ ਮੈਡਲ ਜਿੱਤ ਕੇ ਆਏ ਜੇ, ਕਿਵੇਂ ਮਹਿਸੂਸ ਕਰਦੇ?
ਬਹੁਤ ਵਧੀਆ, ਮਤਲਬ ਸਾਡੇ ਕੋਚ ਸਾਹਿਬ ਨੇ ਸਾਡਾ ਬਹੁਤ ਸਾਥ ਦਿੱਤਾ ਵਾ। ਸਾਨੂੰ ਇੱਕ ਮਹੀਨੇ ਪਹਿਲਾਂ ਪ੍ਰੈਕਟਿਸ ਵੀ ਕਰਾਈ ਗਈ ਆ। ਹੁਣ ਸਾਡੀ ਰੈਗੂਲਰ ਪ੍ਰੈਕਟਿਸ ਲਈ ਸਿਲੈਕਸ਼ਨ ਵੀ ਹੋ ਗਈ ਆ। ਇਸ ਕਰਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਸਾਨੂੰ।
ਹਾਂਜੀ ਰਵਨੀਤ ਜੀ, ਆ ਬੱਚੇ ਨੂੰ ਤਿਆਰੀ ਕਰਾਈ ਤੁਸੀਂ, ਅੱਜ ਸਿਲਵਰ ਮੈਡਲ ਦਾ ਨੈਸ਼ਨਲ ਪੱਧਰੀ ਜਿੱਤ ਕੇ ਬੱਚੀਆਂ ਵਾਪਸ ਪਰਤੀਆਂ ਨੇ, ਸੋ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੈ?
ਅਥਾਹ ਖੁਸ਼ੀ ਹੈ ਜੀ। ਜਦੋਂ ਇੱਕ ਬੱਚਾ ਕਾਮਯਾਬੀ ਹਾਸਲ ਕਰਦਾ ਤੇ ਇੱਕ ਅਧਿਆਪਕ ਨੂੰ ਸ਼ਾਇਦ ਉਸਦੇ ਮਾਤਾ ਪਿਤਾ ਤੋਂ ਵੀ ਜ਼ਿਆਦਾ ਜਿਹੜੀ ਪ੍ਰਸੰਨਤਾ ਜਾਂ ਖੁਸ਼ੀ ਹੁੰਦੀ ਹੈ। ਸੋ ਉਹਦਾ ਪ੍ਰਗਟਾਵਾ ਸ਼ਬਦਾਂ ਦੇ ਵਿੱਚ ਨਹੀਂ ਕੀਤਾ ਜਾ ਸਕਦਾ, ਬਟ ਅਥਾਹ ਖੁਸ਼ੀ ਮੈਨੂੰ ਇਸ ਟਾਈਮ ਦੇ ਉੱਤੇ ਪ੍ਰਾਪਤ ਹੋ ਰਹੀ ਹੈ।
ਅੱਛਾ, ਇਹਨਾਂ ਬੱਚਿਆਂ ਨੂੰ ਜਿਹੜਾ ਮੋਟੀਵੇਟ ਕਰਨਾ ਤੁਹਾਡੇ ਕਿੱਦਾਂ ਤੁਹਾਡੇ ਮਨ 'ਚ ਆਇਆ ਵੀ ਇਹਨਾਂ ਬੱਚਿਆਂ ਨੂੰ ਜਿਹੜਾ ਇਸ ਬੰਨੇ ਬੱਚੀਆਂ ਜਿਹੜੀਆਂ ਆਪਣੇ ਇੱਕ ਪ੍ਰਾਪਤੀ ਹਾਸਲ ਕਰ ਸਕਦੀਆਂ?
ਮਾਨ ਸਿੰਘ ਜੀ, ਇਹ ਮੇਰੇ ਕੋਲ ਫਿਜ਼ੀਕਲ ਵਰਕ ਕਰਦੀਆਂ ਸੀ, ਐਥਲੈਟਿਕਸ ਦੀਆਂ ਖਿਡਾਰਨਾਂ ਨੇ। ਸੋ ਜਿਹੜਾ ਬੱਚਾ ਫਿਜ਼ੀਕਲੀ ਫਿੱਟ ਹੋ ਜਾਂਦਾ, ਉਹਨੂੰ ਫਿਰ ਕਿਸੇ ਵੀ ਗੇਮ ਦੇ ਵਿੱਚ ਆਪਾਂ ਜਿਹੜਾ ਮੋਟੀਵੇਟ ਕਰਕੇ ਤੇ ਉਹਨੂੰ ਪੁਸ਼ ਕਰ ਸਕਦੇ ਹਾਂ। ਸੋ ਫਿਜ਼ੀਕਲ ਫਿਟਨੈਸ ਸਾਰੀ ਇਹਨਾਂ ਨੇ ਇੱਥੇ ਮੇਰੇ ਕੋਲ ਕੀਤੀ। ਜਿਹੜੀ ਟੈਕਨੀਕਲ ਗਰਾਊਂਡਸ ਆ, ਉਹ ਸੀਚੇਵਾਲ ਅਕੈਡਮੀ ਹੈ ਜਿਹੜੀ ਸੁਲਤਾਨਪੁਰ ਲੋਧੀ। ਸੋ ਜਿਹੜੀ ਟੈਕਨੀਕਲ ਹੈਗੀ ਆ ਉੱਥੋਂ, ਮਤਲਬ ਬੋਟਿੰਗ ਦੀ, ਇਹ ਪ੍ਰੈਕਟਿਸ ਇਹਨਾਂ ਨੇ ਉੱਥੋਂ ਬੱਚਿਆਂ ਨੇ ਕੀਤੀ ਹੈ।
ਹੁਣ ਅੱਗੇ ਇਹਨਾਂ ਦਾ ਬੱਚਿਆਂ ਦਾ ਅੱਗੇ ਕੀ ਇਹਨਾਂ ਦਾ ਮਨ ਹੈਗਾ, ਕਿਹੜੀਆਂ ਅੱਗੇ ਕਿਹੜੇ ਕਿਹੜੇ ਕੰਪੀਟੀਸ਼ਨ ਜਾ ਰਹੀਆਂ ਬੱਚੀਆਂ?
ਹੁਣ ਜੀ ਕੁਝ ਸਮੇਂ ਤੋਂ ਬਾਅਦ ਹੀ ਇਹਨਾਂ ਦੀਆਂ ਟਰਾਇਲਸ ਹੋਣੇ ਜੀ ਜੂਨੀਅਰ ਏਸ਼ੀਆ ਦੇ। ਸੋ ਸਾਨੂੰ ਆਸ ਆ ਕਿ ਬੱਚੀਆਂ ਜੂਨੀਅਰ ਏਸ਼ੀਆ ਦੇ ਵਿੱਚ ਜਿਹੜਾ ਉਹ ਟਰਾਇਲਸ ਆ, ਉਹ ਕਲੀਅਰ ਕਰਕੇ ਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਇਹ ਸਕੂਲ ਦਾ ਜਿਹੜਾ ਨਾਮ ਹੈ, ਉਹ ਰੋਸ਼ਨ ਕਰਨਗੀਆਂ।
ਹਾਂਜੀ ਮੈਡਮ, ਕਿਵੇਂ ਦੇਖਦੇ ਜੀ ਅੱਜ ਇਹ ਤੁਹਾਡੇ ਸੰਸਥਾ ਦੇ ਬੱਚੇ ਜਿਹੜੇ ਨੇ ਡਰੈਗਨ ਬੋਟ ਮੁਕਾਬਲੇ ਜਿੱਤ ਕੇ ਆਏ ਨੇ, ਸੋ ਕਿਵੇਂ ਮਾਣ ਮਹਿਸੂਸ ਕਰਦੇ ਜੀ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ, ਬੜਾ ਮਾਣ ਮਹਿਸੂਸ ਹੋ ਰਿਹਾ ਇਹਨਾਂ ਬੱਚਿਆਂ ਦੇ ਉੱਪਰ। ਨੈਸ਼ਨਲ ਪੱਧਰ ਦੇ ਉੱਪਰ ਪਹੁੰਚਣਾ ਹੀ ਮੇਰੇ ਖਿਆਲ 'ਚ ਬਹੁਤ ਵੱਡੀ ਗੱਲ ਆ ਅਤੇ ਨੈਸ਼ਨਲ ਪੱਧਰੀ ਮੁਕਾਬਲਿਆਂ ਦੇ ਵਿੱਚ ਹਿੱਸਾ ਲੈ ਕੇ ਔਰ ਤਿੰਨ ਤਿੰਨ ਸਿਲਵਰ ਮੈਡਲ ਜਿੱਤ ਕੇ ਵਾਪਸ ਪਰਤਣਾ ਮੇਰੇ ਖਿਆਲ ਦੇ ਵਿੱਚ ਇਹ ਮਾਇਨਾ ਰਖਾਉਂਦਾ ਆ। ਸੋ ਇਸ ਛੋਟੀ ਜਿਹੀ ਇੰਸਟੀਟਿਊਸ਼ਨ ਦੇ ਵਿੱਚੋਂ ਇਹ ਬੱਚੀਆਂ ਜਿਹੜੀਆਂ ਆ, ਇਹਨਾਂ ਨੂੰ ਤਿਆਰੀ ਕਰਾ ਕੇ ਭੇਜਿਆ ਗਿਆ ਸੀਗਾ ਔਰ ਇਹ ਬੱਚੀਆਂ ਅੱਜ ਤਿੰਨ ਤਿੰਨ ਸਿਲਵਰ ਮੈਡਲ ਨੈਸ਼ਨਲ ਪੱਧਰੀ ਮੁਕਾਬਲਿਆਂ ਦੇ ਵਿੱਚ ਜਿੱਤ ਕੇ ਇਹਨਾਂ ਨੇ ਆਪਣਾ, ਆਪਣੇ ਮਾਂ-ਬਾਪ ਦਾ, ਇਸ ਇੰਸਟੀਟਿਊਸ਼ਨ ਦਾ ਨਾਮ ਜਿਹੜਾ ਰੌਸ਼ਨ ਕੀਤਾ ਆ। ਸੋ ਬਹੁਤ ਮਾਣ ਮਹਿਸੂਸ ਹੋ ਰਿਹਾ, ਬਹੁਤ ਮਾਣ ਵਾਲੀ ਗੱਲ ਹੈ ਸਾਡੀ ਇਸ ਇੰਸਟੀਟਿਊਸ਼ਨ ਵਾਸਤੇ।
ਹਾਂਜੀ ਸਰ, ਜਿਹੜੇ ਬੱਚੇ ਤੁਹਾਡੇ ਮੁਕਾਬਲੇ ਜਿੱਤ ਗਏ ਨੇ, ਕਿੱਥੇ ਮੁਕਾਬਲੇ ਹੋਏ ਨੇ ਤੇ ਕਿੰਨਾ ਕੁ ਅੱਜ ਮਾਣ ਮਹਿਸੂਸ ਕਰਦੇ ਪਏ ਜੀ?
ਇਹ ਜੀ ਜਿਹੜੀ ਨੈਸ਼ਨਲ ਲੈਵਲ ਦੀਆਂ ਗੇਮਸ ਹੋਈਆਂ, ਇਹ ਮੱਧ ਪ੍ਰਦੇਸ਼ ਭੋਪਾਲ ਵਿਖੇ ਹੋਈਆਂ ਜੀ। ਤੇ ਬੱਚੇ ਜਿਹੜੇ ਆ, ਇਹ ਤਿੰਨ ਈਵੈਂਟ ਦੇ ਵਿੱਚੋਂ ਇਹ ਜਿਹੜੇ ਸਿਲਵਰ ਮੈਡਲ ਲੈ ਕੇ ਆਏ ਨੇ ਤੇ ਇਹ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ, ਬਹੁਤ ਖੁਸ਼ੀ ਹੋਈ ਹੈ ਜੀ।
ਤੇ ਕਿਵੇਂ ਕਿਹੜੇ ਕੋਚ ਸਾਹਿਬ ਵੱਲੋਂ ਇਹਨਾਂ ਨੂੰ ਤਿਆਰੀ ਕਰਾਈ ਗਈ? ਇਹਨਾਂ ਨੂੰ ਇੱਧਰ ਗਾਈਡ ਕਰਨ ਵਾਲਾ ਕਿਹੜਾ ਬੰਦਾ?
ਇਹਨਾਂ ਨੂੰ ਗਾਈਡ ਕਰਨ ਵਾਲੇ ਸਾਡੇ ਸਰ ਸਰਦਾਰ ਰਵਨੀਤ ਸਿੰਘ ਜੀ, ਪਿੰਡ ਮੰਗਲਾਣੀ ਤੋਂ ਜੀ। ਇਹਨਾਂ ਦੀ ਬਹੁਤ ਅਣਥੱਕ ਮਿਹਨਤ ਹੈ ਇਹਦੇ ਪਿੱਛੇ, ਜਿਹੜਾ ਇਹ ਬੱਚੇ ਜਿਹੜੇ ਮੈਡਲ ਲੈ ਕੇ ਆਏ ਆ।
ਬਸ।